ਉਹਦਾ ਸੇਵਨ ਵੀ ਕਰਨ ਲੱਗ ਜਾਣਾ ਵੀ ਹੁਣ ਤਾਂ ਆਪਦੇ ਏਰੀਏ 'ਚ ਆ ਗਏ, ਹੁਣ ਕੋਈ ਚੱਕਰ ਵਾਲੀ ਗੱਲ ਨਹੀਂ। ਸਭ ਤੋਂ ਵੱਧ ਐਕਸੀਡੈਂਟ ਚੰਡੀਗੜ੍ਹ ਤੋਂ ਬਾਅਦ ਛੋਟੇ ਜਿਹੇ ਸ਼ਹਿਰ Mohali 'ਚ ਹੁੰਦੇ ਸੀ, ਕਿਉਂਕਿ ਇੱਕਦਮ ਖੁੱਲ੍ਹ ਮਿਲਦੀ ਆ ਕੇ। ਅਸੀਂ ਕਿਹਾ ਵੀ ਆਪਾਂ ਵੀ ਉਹਨਾਂ ਵਾਂਗੂ ਫਿਰ ਲੇਟੈਸਟ ਕੈਮਰੇ ਲਾ ਦਿੰਦੇ ਹਾਂ। ਹੁਣ A I ਨਾਲ ਲਿੰਕਡ ਕੈਮਰੇ ਨੇ, ਸਾਢੇ ਤਿੰਨ ਸੌ ਤਿੰਨ ਸੌ ਇਕਵੰਜਾ ਕੈਮਰੇ ਨੇ, ਸਤਾਰਾਂ ਪੁਆਇੰਟ ਅਸੀਂ ਚੁਣੇ ਹੋਏ ਨੇ ਜਿੱਥੋਂ ਜਿੱਥੋਂ ਦੀ ਮੇਨ ਟ੍ਰੈਫਿਕ ਆਉਂਦੀ ਹੈ ਜਾਂ ਜਾਂਦੀ ਹੈ। ਤੇ ਹੁਣ ਮੈਂ ਤੁਸੀਂ ਤਾਂ ਰੋਜ਼ ਵਾਲੇ ਹੋ, ਤੁਹਾਨੂੰ ਤਾਂ ਪਤਾ ਹੈ, ਆਲੇ ਦੁਆਲੇ ਜਿਹੜੇ ਰਿਸ਼ਤੇਦਾਰ ਨੇ ਉਹਨਾਂ ਨੂੰ ਦੱਸ ਦਿਓ ਕਿ ਹੁਣ ਇਹ ਨਾ ਸੋਚਿਓ ਕਿ ਪੁਲਿਸ ਵਾਲਾ ਨਹੀਂ ਹੈਗਾ, ਚੱਲ ਲੰਘ ਗਈ ਲਾਈਟ। ਹੁਣ ਲਾਈਟ ਹੀ ਪੁਲਿਸ ਵਾਲੀ ਹੈ। ਹੁਣ ਉਹ ਤੁਹਾਡੇ ਘਰੇ ਆਊਗਾ, ਚਲਾਨ ਘਰੇ ਆਊਗਾ, ਫੇਰ ਨਾ ਕਹੋ ਯਾਰ ਆਹ ਕਦੋਂ ਕੁ ਲੰਘ ਗਏ ਸੀਗੇ। ਨਾਲ ਫੋਟੋ ਵੀ ਆਊਗੀ, ਇਹ ਵੀ ਦੇਖ ਲਿਓ ਥੋੜਾ ਜਿਹਾ ਕਿ ਫਰੰਟ ਸੀਟ ਦੀ ਫੋਟੋ ਆਊਗੀ ਤੇ ਉਹ ਫੋਟੋ ਨਾਲ ਵੀ ਪਤਾ ਨਹੀਂ ਕੋਈ ਸਿਆਪੇ ਸੁਪੇ ਵੀ ਪੈ ਸਕਦੇ ਨੇ ਘਰੇ, ਇਹ ਵੀ ਦੇਖ ਲਿਓ। ਅਮਰੀਕਾ 'ਚ ਬਹੁਤ ਸਾਰਾ ਹੋਇਆ ਹੈ ਕੰਮ ਇਹ, ਨਾਲ ਫੋਟੋ ਆ ਜਾਂਦੀ ਸੀ, ਘਰੇ ਲੜਾਈ ਹੋ ਜਾਂਦੀ ਸੀ ਫਿਰ। ਸੋ ਫੋਟੋ ਵੀ ਨਾਲ ਹੀ ਆਊਗੀ। ਸੋ ਕਿਰਪਾ ਕਰਕੇ ਆਪਦੀ ਜ਼ਿੰਦਗੀ ਨੂੰ ਪਿਆਰ ਕਰੋ। ਅਸੀਂ ਇਹ ਕੋਈ ਚਲਾਨ ਕੱਟਣ ਵਾਸਤੇ ਜਾਂ ਰੈਵਨਿਊ ਵਾਸਤੇ ਨਹੀਂ ਬਣਾਈ ਇਹ ਜਿਹੜੀ ਸਿਸਟਮ ਅੱਜ ਚਾਲੂ ਕੀਤਾ, ਇਹ ਤੁਹਾਡੀ ਜ਼ਿੰਦਗੀ ਬਚਾਉਣ ਵਾਸਤੇ ਬਣਾਈ।